ਹਾਂਜੀ ਦਰਸ਼ਕ ਵੀਰੋ, ਅੱਜ ਮੈਂ ਪਹੁੰਚਿਆ ਪਿੰਡ ਨਲੀਨੀ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਕਿ ਅੱਜ ਨੌਮੀ ਦਾ ਮੇਲਾ ਏ ਤੇ ਰਾਤੀ ਸੀਗੀਆਂ ਚੌਂਕੀਆਂ, ਤੇ ਅੱਜ ਇੱਥੇ ਮੇਲੇ ਦਾ ਵਿਊ ਦਿਖਾਵਾਂਗੇ। ਆਜੋ ਆਪਣੇ ਨਾਲ ਪਹੁੰਚੋ ਮੇਲੇ ਦੇ ਵਿੱਚ। ਤੇ ਪਹੁੰਚ ਰਹੇ ਆਪਾਂ ਮੇਲੇ ਦੇ ਵਿੱਚ, ਦਿਖਾਓ ਜੀ ਫਿਰ ਮੇਲਾ ਆਪਣਾ ਹਨਾ ਪਿੰਡ ਨਲੀਨੀ ਦਾ। ਇੱਥੇ ਦਿਖਾਉਂਦੇ ਹਾਂ ਤੁਹਾਨੂੰ ਦੁਕਾਨਾਂ। ਅੱਜ ਪਹੁੰਚਿਆ ਪਿੰਡ ਨਲੀਨੀ, ਦੇਖ ਸਕਦੇ ਹੋ ਤੁਸੀਂ ਕੋਈ ਫਾਸਟ ਫੂਡ ਵਾਲੇ ਵੀ ਪਹੁੰਚੇ ਹੋਏ ਨੇ, ਜਿਵੇਂ ਕਿ ਬਰਗਰਾਂ ਵਾਲੇ, ਕੁਲਚੇ ਕੁਲਚਿਆਂ ਵਾਲੇ, ਬਰਗਰ ਵਾਲੇ ਹੈ ਨਾ, ਦੇਖ ਸਕਦੇ ਹੋ ਤੁਸੀਂ ਹੈ ਨਾ। ਤੇ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ ਬਹੁਤ ਮਸ਼ਹੂਰ ਹੁੰਦੀ ਆ। ਹਾਂਜੀ, ਸ੍ਰੀ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ ਬਹੁਤ ਮਸ਼ਹੂਰ ਹੁੰਦੀ ਆ। ਤੇ ਆਪਾਂ ਹਾਂਜੀ ਇਹ ਖਿੱਲਾਂ ਵਾਲਾ ਬਾਈ ਆ। ਇਹ ਮੇਲਿਆਂ ਪਰ ਕਈ ਤਰ੍ਹਾਂ ਦੀਆਂ ਸਟਾਲਾਂ ਮੇਰੀਆਂ ਮਿਲਦੀ ਮਿਲਣਗੀਆਂ ਤੁਹਾਨੂੰ ਦੇਖਣ ਨੂੰ, ਜਿਵੇਂ ਕਿ ਜਲੇਬੀਆਂ ਹੋ ਗਈਆਂ, ਗਰਮਾ ਗਰਮ ਪਕੌੜੇ ਨਿਕਲ ਰਹੇ ਨੇ ਤੁਹਾਡੇ ਸਾਹਮਣੇ, ਗਰਮਾ ਗਰਮ ਜਲੇਬੀਆਂ। ਹਾਂਜੀ, ਪਹੁੰਚਦੇ ਹਾਂ ਬਾਕੀ ਅੱਗੇ। ਹਾਂਜੀ, ਕੋਈ ਪਕੌੜੀਆਂ ਦਾ ਕੰਮ ਆ ਕਿਸੇ ਦਾ, ਕਿਸੇ ਤਰ੍ਹਾਂ ਦਾ ਇਹ ਹੁੰਦਾ ਮੇਲਾ, ਜਿਵੇਂ ਕਿ ਗੋਲ ਗੱਪਿਆਂ ਦੀ ਸਟਾਲ ਹੋ ਗਈ, ਦਹੀਂ ਭੱਲੇ ਹੋ ਗਏ ਅੱਗੇ ਹੈ ਨਾ, ਤੇ ਗਰਮਾ ਗਰਮ ਜਲੇਬੀ। ਜਦ ਜਲੇਬੀ ਦੇਖਦਾ ਮੂੰਹ ਦੇ ਵਿੱਚ ਹਰ ਇੱਕ ਇਨਸਾਨ ਦੇ ਪਾਣੀ ਆ ਜਾਂਦਾ ਏ। ਤੇ ਗਰਮਾ ਗਰਮ ਪਕੌੜੇ, ਹਾਂਜੀ ਇਸ ਤਰਫ ਤੁਸੀਂ ਵੇਖ ਸਕਦੇ ਹੋ ਗਰਮਾ ਗਰਮ ਪਕੌੜੇ। ਹਾਂਜੀ,
ਕਿਹੜਾ ਚੈਨਲ ਹੈ ਵੀਰੇ?
ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਚੈਨਲ ਦਾ ਨਾਮ ਹੈ ਵੀਰ ਆਪਣਾ। ਹਾਂਜੀ, ਤੁਸੀਂ ਵੇਖ ਸਕਦੇ ਹੋ ਬਾਈ ਖਰੀਦ ਰਹੇ ਨੇ ਜਲੇਬੀਆਂ ਚੋਂ।
ਹਾਂ, ਪਾ ਦੇ ਕਿਲੋ।
ਹਾਂ, ਬਾਈ ਕਹਿੰਦਾ ਕਿਲੋ ਜੋਖ ਦੇ, ਫਿਰ ਖਾਣ ਦਾ ਸਵਾਦ ਆਉਂਦਾ ਨਾ। ਹਾਂ, ਆਪਣੇ ਚੈਨਲ ਦਾ ਨਾਮ ਹੈਗਾ ਜੀ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ। ਤੇ ਬਾਈ ਆਪਣੇ ਦੋਸਤ ਨੇ ਸਾਰੇ ਇਹ ਮਿੱਤਰ ਆ। ਤੇ ਭਰ ਰਿਹਾ ਮੇਲਾ ਪਿੰਡ ਨਲੀਨੀ ਦਾ, ਤੁਸੀਂ ਵੇਖ ਸਕਦੇ ਹੋ ਪਿੰਡ ਨਲੀਨੀ ਪਹੁੰਚੇ ਹੋਏ ਆ। ਨੌਮੀ ਦਾ ਮੇਲਾ ਬਹੁਤ ਵੱਡਾ ਭਰਦਾ ਇਸ ਜਗ੍ਹਾ ਤੇ, ਤੇ ਸਿੰਝ ਕੁਸ਼ਤੀਆਂ ਵੀ ਹੁੰਦੀਆਂ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ ਜਿਵੇਂ ਕਿ ਅਲੱਗ-ਅਲੱਗ ਤਰ੍ਹਾਂ ਦੇ ਫਲ ਫਲੇਵਰ ਹੋ ਗਏ, ਇਹ ਫਲੇਵਰ ਹੋ ਗਏ, ਅਲੱਗ-ਅਲੱਗ ਤਰ੍ਹਾਂ ਦੇ ਫਲੇਵਰ ਹੁੰਦੇ ਇਹਨਾਂ ਕੋਲ, ਜਿਵੇਂ ਕਿ ਇਹ ਕੋਲਡ ਡਰਿੰਕ ਹੋ ਗਿਆ। ਆਹ ਦੇਖੋ ਜੀ ਫਰੈਸ਼ ਸੋਡਾ, ਇਹਨਾਂ ਕੋਲ ਨਾ ਦਸ ਰੁਪਏ ਤੋਂ ਲੈ ਕੇ ਵੀਹ ਤਰੀ ਵੀਹ ਰੁਪਏ ਤੱਕ ਹਰ ਇੱਕ ਤਰ੍ਹਾਂ ਦਾ ਜੂਸ ਮਿਲ ਜਾਊਗਾ ਪੀਣ ਲਈ ਤੁਹਾਨੂੰ।
ਹਾਂਜੀ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਮੇਲਾ। ਆਹ ਦੇਖੋ ਜੀ, ਟਿੱਕੀ ਗਰਮਾ ਗਰਮ ਜੋਲੀ ਬਾਈ ਦੀ ਸ਼ੌਪ ਆ। ਇਹ ਬਾਈ ਜੋਲੀ ਬਾਈ ਉਹਨਾਂ ਨੇ ਵਧੀਆ ਕੰਮ ਆ ਇਹਨਾਂ ਦਾ ਤੇ ਵਿਆਹ ਸ਼ਾਦੀਆਂ 'ਚ ਵੀ ਲਾਉਂਦੇ ਨੇ ਪ੍ਰੋਗਰਾਮ ਵੀ ਰਹੇ। ਹਾਂਜੀ ਵੀਰ, ਤੁਹਾਡਾ ਮੋਬਾਈਲ ਨੰਬਰ ਦੱਸ ਦਿਓ, ਜਿਵੇਂ ਕਿਸੇ ਨੇ ਵਿਆਹ ਸ਼ਾਦੀ 'ਚ ਪ੍ਰੋਗਰਾਮ ਕਰਾਉਣਾ ਹੋਵੇ ਕੋਈ।
ਦੱਸੋ ਮਹਾਰਾਜ।
ਪਝੱਤਰ ਤੋਂ ਅਠਾਨਵੇਂ।
ਹਾਂਜੀ।
ਪਝੱਤਰ ਤੋਂ ਅਠਾਨਵੇਂ ਛਿਆਹਠ ਨੌ ਛੱਬੀ।
ਠੀਕ ਹੈ ਜੀ, ਨਾਮ ਵੀਰ ਜੀ?
ਗੁਰਪ੍ਰੀਤ ਜੀ।
ਗੁਰਪ੍ਰੀਤ ਸਿੰਘ। ਹਾਂਜੀ, ਠੀਕ ਹੈ ਜੀ।
ਆ ਗਈ ਦੀ
ਹਾਂਜੀ ਹਾਂਜੀ ਵੀਰ, ਉਹਨਾਂ ਨੇ ਆਪਣਾ ਨੰਬਰ ਦੇ ਦਿੱਤਾ ਹੈ, ਜੇ ਕਿਸੇ ਨੇ ਕੋਈ ਪ੍ਰੋਗਰਾਮ ਆ ਜਿਵੇਂ ਕਿ ਨਾ ਦੱਸ ਸਕਦੇ ਹੋ। ਇਹ ਪਿੰਡ ਨਲਿਨੀ ਪਹੁੰਚੇ ਹੋਏ ਅੱਜ ਅਸੀਂ। ਪਿੰਡ ਨਲਿਨੀ ਦਾ ਮੇਲਾ ਦਿਖਾ ਰਿਹਾ ਤੁਹਾਨੂੰ ਤੇ ਗਰਮਾ ਗਰਮ ਪਕੌੜੇ। ਹਾਂਜੀ, ਤੇ ਆਹ ਦੇਖੋ ਅੱਗੇ ਬਾਬਾ ਜੀ ਦੇ ਕਰਵਾਉਂਦੇ ਦਰਬਾਰ ਦੇ ਦਰਸ਼ਨ। ਸ- ਸਾਜ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ, ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਲਾਈਟਾਂ ਦੇ ਨਾਲ।
ਆਪਣੇ ਵਾਲੇ ਵੀ ਰਹਿ ਗਏ ਜੀ, ਸਾਰੇ ਬੰਦੇ ਦੇਖਦੇ ਰਹਿ ਗਏ।
ਤੇ ਇਸ ਤਰਫ ਹੈਗਾ ਜੀ ਖਾੜਾ, ਦੇਖ ਸਕਦੇ ਹੋ ਤੁਸੀਂ, ਦੁਕਾਨਾਂ ਲੱਗੀਆਂ ਹੋਈਆਂ ਨੇ। ਹਾਂਜੀ, ਆਪਾਂ ਨਾ ਬ- ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਅੱਗੇ ਪਹੁੰਚ ਕੇ ਜੀ। ਪਹੁੰਚਦੇ ਹਾਂ ਦਰਬਾਰ ਸਾਹਿਬ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਬਾਬਾ ਜੀ ਦੇ ਦਰਬਾਰ ਦੇ, ਗੁੱਗਾ ਮਾੜੀ ਦਰਬਾਰ ਦੇ। ਹਾਂਜੀ, ਬਾਬਾ ਜੀ ਦੇ ਦਰਬਾਰ ਦੇ ਕਰਵਾਉਂਦੇ ਤੁਹਾਨੂੰ ਦਰਸ਼ਨ ਇਸ ਸਮੇਂ। ਹਾਂਜੀ, ਕਰੋ ਜੀ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ। ਗੁੱਗਾ ਮੈੜੀ ਦਰਬਾਰ ਪਿੰਡ ਨਲਿਨੀ ਪਹੁੰਚੇ ਹੋਏ ਆ ਤੇ ਦਰਬਾਰ ਸਾਹਿਬ ਜੀ ਦੇ ਕਰੋ ਜੀ ਦਰਸ਼ਨ। ਇਹ ਵੀਰ ਇਸੇ ਜਗ੍ਹਾ ਤੇ ਕਰਦੇ ਨੇ ਸੇਵਾ ਬਾਬਾ ਜੀ ਦੇ ਦਰਬਾਰ ਦੀ। ਕੀ ਨਾਮ ਵੀਰ ਜੀ ਤੁਹਾਡਾ ਜੀ? ਹਰਪ੍ਰੀਤ ਸਿੰਘ। ਹਰਪ੍ਰੀਤ ਸਿੰਘ ਜੀ, ਇਹ ਵੀਰ ਸੇਵਾਦਾਰ ਨੇ, ਇਸ ਜਗ੍ਹਾ ਸੇਵਾ ਕਰਦੇ ਨੇ ਨਾ ਜੀ। ਤੁਸੀਂ ਉਹ ਕਰਦੇ ਹੋ ਵੀਰ ਜੀ? ਠੀਕ ਹੈ ਜੀ। ਦੇਖੋ ਜੀ ਕਿੰਨਾ ਸੋਹਣਾ ਦਰਬਾਰ ਆ, ਤੁਸੀਂ ਵੇਖ ਸਕਦੇ ਹੋ, ਬਾਬਾ ਜੀ ਦਾ ਦਰਬਾਰ ਆ ਗੁੱਗਾ ਮੈੜੀ ਪਿੰਡ ਨਲਿਨੀ। ਇਸ ਜਗ੍ਹਾ ਤੇ ਨਾ ਸੁੱਖਣਾ ਸੁੱਖੀ ਹੋਈ ਜਿਹੜੀ ਕਿ ਹਰ ਇੱਕ ਜਾਣੀ ਕਿ ਰਾਸ ਆਉਂਦੀ ਹੈ ਜੀ, ਸੁੱਖੀ ਹੋਈ ਸੁੱਖ ਪੂਰੀ ਹੁੰਦੀ ਹੈ ਇਸ ਜਗ੍ਹਾ ਤੇ ਪਿੰਡ ਨਲਿਨੀ ਵਿਖੇ। ਬਹੁਤ ਪੁਰਾਣਾ ਮੇਲਾ ਭਰਦਾ ਇਸ ਜਗ੍ਹਾ ਦਾ ਗੁੱਗਾ ਨੌਮੀ ਦਾ। ਇੱਕ ਦਿਨ ਪਹਿਲਾਂ ਇਸ ਜਗ੍ਹਾ ਤੇ ਹੁੰਦੀ ਹੈ ਚੌਂਕੀ ਤੇ ਦੂਸਰੇ ਦਿਨ ਹੁੰਦੀ ਹੈ ਛਿੰਝ ਮੇਲਾ। ਤੇ ਪਹੁੰਚੇ ਤੁਹਾਨੂੰ ਦਰਬਾਰ ਸਾਹਿਬ ਦੇ ਇਸ ਸਮੇਂ ਕਰਵਾ ਰਹੇ ਹਾਂ ਦਰਸ਼ਨ ਗੁੱਗਾ ਮੈੜੀ ਪਿੰਡ ਨਲਿਨੀ। ਆਓ ਜੀ, ਕਰੋ ਜੀ ਦਰਬਾਰ ਸਾਹਿਬ ਜੀ ਦੇ ਦਰਸ਼ਨ, ਬਾਬਾ ਜੀ ਦੇ ਦਰਬਾਰ ਦੇ।
ਹਾਂਜੀ, ਦੇਖੋ ਜੀ ਕਿੰਨਾ ਸੋਹਣਾ ਦਰਬਾਰ ਆ ਬਾਬਾ ਜੀ ਦਾ, ਕਿੰਨਾ ਸੋਹਣਾ ਸਜਾਵਟ ਕੀਤੀ ਹੋਈ ਦਰਬਾਰ ਦੀ, ਤੁਸੀਂ ਵੇਖ ਸਕਦੇ ਹੋ। ਬਾਬਾ ਜੀ ਦੇ ਦਰਬਾਰ ਦੀ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਗੁਬਾਰੇ ਕਿੰਨੇ ਸੋਹਣੇ ਲਾਏ ਹੋਏ ਨੇ, ਰੰਗ ਬਿਰੰਗੇ ਗੁਬਾਰੇ ਹੈ, ਦੇਖ ਸਕਦੇ ਹੋ ਤੁਸੀਂ, ਫੁੱਲ, ਲੜੀਆਂ। ਤੇ ਆਹ ਦੇਖੋ ਜੀ, ਕੋਈ ਵੀਰ ਬਾਹਰ ਗਿਆ ਹੋਣਾ ਬਾਬੇ ਸੁੱਖ ਸੁੱਖ ਕੇ ਤੇ ਉਸਨੇ ਜਹਾਜ਼ ਚੜਾਇਆ ਇਸ ਜਗ੍ਹਾ 'ਤੇ, ਹੈ ਨਾ। ਸੁੱਖਾਂ ਰਾਸ ਆਉਂਦੀਆਂ ਨੇ ਇਸ ਜਗ੍ਹਾ 'ਤੇ ਸੁੱਖੀਆਂ ਹੋਈਆਂ ਬਾਬਾ ਜੀ ਦੇ ਦਰਬਾਰ ਦੀਆਂ। ਬਹੁਤ ਪੁਰਾਣੇ ਗੁੱਗਾ ਮੈੜੀ ਹੈ ਇਹ, ਕਈ ਸਾਲ ਪੁਰਾਣੀ। ਹਾਂਜੀ, ਕਰੋ ਜੀ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ, ਜੋਤਾਂ ਦੇ ਕਰੋ ਜੀ ਦਰ ਦਰਸ਼ਨ। ਇਹ ਹੈ ਗੁੱਗਾ ਮੈੜੀ ਦਰਬਾਰ ਪਿੰਡ ਨਲੀਨੀ। ਤੇ ਅੱਗੇ ਪਹੁੰਚਦੇ ਹਾਂ, ਤੁਹਾਨੂੰ ਦਰਬਾਰ ਬਾਬਾ ਜੀ ਦੇ, ਬਾਬਾ ਗੋਰਖਨਾਥ ਜੀ ਦੇ ਟਿੱਲੇ ਦੇ ਕਰਵਾਉਂਦੇ ਹਾਂ ਦਰਸ਼ਨ ਜੀ। ਹਾਂਜੀ, ਬਾਬਾ ਸਾਵਰ ਸਿੰਘ ਜੀ, ਮਾਤਾ ਸਾਮ ਕੌਰ ਜੀ, ਭੈਰੋਂ ਨਾਥ ਜੀ, ਕਾਲੀ ਮਾਤਾ ਦਾ ਮੰਦਿਰ ਜੀ। ਇਹ ਬਾਬਾ ਜੀ ਨੇ ਇਸ ਜਗ੍ਹਾ ਤੇ ਕਰਦੇ ਨੇ ਸੇਵਾ। ਬਾਬਾ ਗੁਰੂ ਬਾਬਾ ਜੋਗਿੰਦਰ ਸਾਹਿਬ ਜੀ।
ਜੋਗਿੰਦਰ ਦਾਸ, ਪਿੰਡ ਨਲੀਨੀ, ਸਨ ਆਫ ਕਰਤਾਰ ਸਿੰਘ।
ਹਾਂਜੀ ਬਾਬਾ ਜੀ, ਦਿਓ ਜੀ ਆਪਣਾ ਡਿਟੇਲ 'ਚ ਥੋੜ੍ਹਾ ਜਿਹਾ।
ਹਾਂਜੀ, ਬਾਬਾ ਜੋਗਿੰਦਰ ਦਾਸ, ਪਿੰਡ ਨਲੀਨੀ, ਸਨ ਆਫ ਕਰਤਾਰ ਸਿੰਘ, ਨਗਰ ਖੇੜਾ ਨਲੀਨੀ ਦੇ ਵਿੱਚ ਦਰਬਾਰੀ ਸੇਵਾਦਾਰ ਹਾਂ।
ਹਾਂਜੀ, ਅੱਛਾ ਜੀ।
ਸਰਦਾਰ ਦੇ ਅਨੁਸਾਰ ਮਹਾਰਾਜ ਨਗਰ ਸਾਥ ਦੇ ਰਿਹਾ, ਬਾਹਰੋਂ ਸੰਗਤ ਆ ਰਹੀ ਹੈ ਬਹੁਤ, ਝੂਮ ਝਾਮ ਕੇ ਮੇਲਾ ਭਰਦਾ, ਵਰਦਾਨ ਬਹੁਤ ਨੇ ਉਰੇ, ਭਲਾ ਬਹੁਤ ਹੋ ਰਿਹਾ ਸੰਗਤ ਦਾ, ਫਾਇਦਾਕਾਰ ਹੋ ਰਹੀ ਹੈ ਉਰੇ।
ਹਾਂਜੀ, ਹੂੰ ਹੂੰ
ਜੋ ਆਸਥਾ ਲੈ ਕੇ ਆਉਂਦਾ ਉਰੇ ਇਨਸਾਨ, ਉਹਦੀ ਆਸਥਾ ਪੂਰੀ ਹੁੰਦੀ ਆ। ਜੋ ਵੀ ਕੋਈ ਆਸਥਾ ਲੈ ਕੇ ਆਉਂਦਾ, ਉਹਦੀ ਆਸਥਾ ਪੂਰੀ ਹੁੰਦੀ ਆ। ਮਹਾਰਾਜ ਹਮ ਹਮ ਆ ਕੇ ਪਹੁੰਚਿਆ ਕਰੋ ਭਾਈ, ਗੁਰੂਆਂ ਦਾ ਦਰਬਾਰ ਆ। ਅਸੀਂ ਤਾਂ ਹੱਥਾਂ ਪੈਰਾਂ ਦੀ ਸੇਵਾ ਦਿੰਦੇ ਆ, ਸਾਡੇ ਕੋਲ ਹੋਰ ਕੁਛ ਨਹੀਂ ਹੈਗਾ। ਜੋ ਫਰਿਆਦ ਕਰਦੇ ਹਾਂ ਅਸੀਂ ਮਾਲਕ ਮੂਹਰੇ ਕਰਦੇ ਹਾਂ, ਸਾਡੇ ਕੋਲ ਕੁਛ ਨਹੀਂ ਹੈਗਾ, ਅਸੀਂ ਦਿੰਦੇ ਹਾਂ ਹੱਥਾਂ ਪੈਰਾਂ ਦੀ ਸੇਵਾ। ਕਰਦਾ ਮਾਲਕ ਆ, ਕਰਦਾ ਮਾਲਕ ਆ।
ਇੱਕ ਦਿਨ ਪਹਿਲਾਂ ਬਾਬਾ ਜੀ ਇਸ ਜਗ੍ਹਾ ਤੇ ਚੌਂਕੀ ਆਉਂਦੀ ਹੈ ਜੀ, ਤੇ ਅੱਜ ਮੇਲਾ ਸਿੰਝਾ ਹੈ ਜੀ।
ਹਾਂ ਹਾਂ ਜੀ ਹਾਂ। ਕੱਲ੍ਹ ਕੱਲ੍ਹ ਰਾਤੀ ਚੌਂਕੀਆਂ ਸੀਗੀਆਂ, ਅੱਜ ਮੇਲਾ ਹੈ। ਪਰਸੋਂ ਸੱਤੇ ਵਾਲੇ ਦਿਨ ਖੇੜੇ ਦੀ ਚੌਂਕੀ ਸੀਗੀ, ਕੱਲ੍ਹ ਮਤਲਬ ਕਿ ਉਰੇ ਦੀ ਚੌਂਕੀ ਦੀ ਅਸ਼ਟਮੀ ਦੀ, ਅੱਜ ਨੌਮੀ ਦਾ ਮੇਲਾ ਹੈ। ਹਾਂ, ਰਾਤ ਦੀ ਚੌਂਕੀ ਭਰਦੇ ਆ, ਰਾਤ ਰਾਤ ਦੀ ਚੌਂਕੀ ਲੈਂਦਾ ਪੀਰ ਮਹਾਰਾਜ, ਜਿਹਦਾ ਵੀ ਭਲਾ ਕਰਦਾ ਰਾਤ ਦੀ ਚੌਂਕੀ ਲੈਂਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਸੀਂ। ਠੀਕ ਹੈ ਜੀ, ਬਹੁਤ ਧੰਨਵਾਦ ਜੀ, ਤੁਸੀਂ ਆਪਣੀ ਡਿਟੇਲ 'ਚ ਮਾੜੀ ਜਿਹੀ ਇੰਟਰਵਿਊ ਦਿੱਤੀ ਹੈ, ਸਮਾਂ ਕੱਢਿਆ ਆਪਣਾ। ਤੇ ਆਪਾਂ ਦਰਸ਼ਨ ਕਰਵਾਉਂਦੇ ਅੱਗੇ ਪਹੁੰਚਦੇ ਹਾਂ। ਜੈ ਹੋ ਜੀ। ਇਹ ਕਰਵਾਉਂਦੇ ਆ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ, ਗੁੱਗਾ ਮੈੜੀ ਬਾਬਾ ਗੋਰਖਨਾਥ ਮਹਾਰਾਜ ਜੀ ਦੇ।
ਹਾਂਜੀ, ਦੇਖੋ ਜੀ ਕਿੰਨਾ ਸੋਹਣਾ ਟਿੱਲਾ ਬਣਿਆ ਹੋਇਆ ਬਾਬਾ ਜੀ ਦਾ, ਬਾਬਾ ਗੋਰਖਨਾਥ ਜੀ। ਜੈ ਸ੍ਰੀ ਸ਼ਿਵ ਗੋਰਖਨਾਥ ਮਹਾਰਾਜ ਕੀ ਜੈ। ਕਰੋ ਜੀ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ। ਬਹੁਤ ਸੋਹਣਾ ਬਣਿਆ ਹੋਇਆ ਦਰਬਾਰ। ਤੇ ਇਹ ਵੀਰ ਇਸ ਜਗ੍ਹਾ ਤੇ ਚੌਂਕੀ ਭਰ ਰਹੇ ਨੇ। ਤੇ ਆਪਾਂ ਦੇਖੋ ਜੀ ਦਰਬਾਰ ਕਿੰਨਾ ਸੋਹਣਾ ਸਜਾਵਟ ਕੀਤੀ ਹੋਈ ਆ ਦਰਬਾਰ ਦੀ ਨਾ, ਕਿੰਨੀ ਸੋਹਣੀ ਫੁੱਲਾਂ ਦੇ ਨਾਲ। ਇਸ ਜਗ੍ਹਾ ਹੈਗਾ ਲੰਗਰ ਹਾਲ ਬਣਿਆ ਹੋਇਆ। ਹਾਂਜੀ, ਅੱਗੇ ਨਾ ਸਿੰਝ ਮੇਲੇ ਦੀ ਤਿਆਰੀ ਹੋ ਰਹੀ ਆ, ਉਹ ਵੀ ਪਹੁੰਚਦੇ ਆਪਾਂ ਅੱਗੇ, ਹੈ ਨਾ। ਹਾਂ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਦਰਬਾਰ ਬਣਿਆ ਹੋਇਆ ਗੁੱਗਾਮੇੜੀ ਪਿੰਡ ਨਲੀਨੀ। ਹਾਂਜੀ, ਬਹੁਤ ਸੋਹਣਾ ਦਰਬਾਰ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ। ਕਰ ਰਹੇ ਹੋ ਇਸ ਸਮੇਂ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ ਪਿੰਡ ਨਲੀਨੀ। ਤੇ ਦੁਕਾਨਾਂ ਵੀ ਸਜੀਆਂ ਹੋਈਆਂ ਨੇ ਇੱਥੇ, ਜਿਵੇਂ ਕਿ ਖਿਡੌਣੀਆਂ ਦੀਆਂ ਦੁਕਾਨਾਂ ਹੋ ਗਈਆਂ। ਆਹ ਦੇਖੋ ਜੀ, ਆਹ ਦੇਖੋ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਜਿਵੇਂ ਕਿ ਖਿਡੌਣੇ ਦੀਆਂ ਦੁਕਾਨਾਂ। ਆਹ ਦੇਖੋ ਜਿਵੇਂ ਕਿ ਕੱਪੜੇ ਦੀ।
ਹਰਦੀਪ ਸਿੰਘ ਅੰਸਾਰੀ ਆ ਵਿੱਚ ਪਹਿਲਵਾਨ ਨੇ ਆਪਣੀ ਕਰੋ।
ਹਾਂਜੀ, ਲੱਗੇ ਹੋਏ ਨੇ ਦੁਕਾਨਾਂ ਖਿਡੌਣਿਆਂ ਦੀਆਂ ਵੀ ਤੁਸੀਂ ਵੇਖ ਰਹੇ ਹੋ ਇਸ ਸਮੇਂ ਵੀਡੀਓ ਵਿੱਚ।
ਆਓ ਪਹਿਲਵਾਨੋ, ਆਓ ਜਲਦੀ ਬਚਾਓ।
ਆਹ ਦੇਖੋ ਵੀਰ, ਬਹੁਤ ਸੋਹਣੇ ਖਿਡੌਣੇ ਰੱਖੇ ਹੋਏ ਨੇ ਵੀਰ ਉਹਨਾਂ ਦੇ ਇਸ ਜਗ੍ਹਾ ਤੇ। ਤੇ ਆਪਾਂ ਪਹੁੰਚਦੇ ਹੁਣ ਇਸ ਸਮੇਂ ਜਿੱਥੇ ਇਹ ਲਾਈ ਹੋਈ ਆ ਵੀਰ ਉਹਨਾਂ ਦੀ ਸਟਾਲ। ਹਾਂਜੀ ਹਾਂ,
ਆਓ ਪਹਿਲਵਾਨੋ ਵਿੱਚ ਆਓ ਬਈ।
ਹਾਂਜੀ, ਪਹੁੰਚਦੇ ਹਾਂ ਜਿਸ ਜਗ੍ਹਾ ਤੇ ਮੇਲਾ। ਹਾਂਜੀ, ਆ ਪਹੁੰਚਦੇ ਆਪਾਂ, ਪਹੁੰਚਦੇ ਹਾਂ, ਕਰਦੇ ਕਰਦੇ ਹਾਂ। ਹਾਂਜੀ, ਕੁਸ਼ਤੀਆਂ ਸਟਾਰਟ ਹੋ ਚੁੱਕੀਆਂ ਨੇ, ਆਪਾਂ ਪਹੁੰਚ ਰਹੇ ਹਾਂ ਕੁਸ਼ਤੀਆਂ ਦੇ ਵਿੱਚ। ਆ ਫਿਰ ਉਹ ਸਾਈਡ ਤੇ ਮਾੜੇ ਜਗ੍ਹਾ। ਹਾਂਜੀ, ਆਪਾਂ ਪਹੁੰਚ ਰਹੇ ਹਾਂ ਇਸ ਸਮੇਂ, ਤੁਸੀਂ ਵੇਖ ਸਕਦੇ ਹੋ ਕੁਸ਼ਤੀਆਂ ਸਟਾਰਟ ਹੋਣ ਲੱਗੀਆਂ ਨੇ।